ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਦੁਤਾਲ ਵਿਖੇ, ਜਿੱਥੇ ਕਿ ਹਰ ਐਤਵਾਰ ਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹਰ ਐਤਵਾਰ ਨੂੰ ਜੋ ਪਾਠ ਕੀਤਾ ਜਾਂਦਾ ਹੈ। ਚੌਪਹਿਰਾ ਸਾਹਿਬ ਦਾ 3 ਤੋਂ ਲੈ ਕੇ 4 ਵਜੇ ਤੱਕ ਇੱਥੇ ਪਾਠ ਕੀਤਾ ਜਾਂਦਾ। ਸੰਗਤਾਂ ਕਾਫੀ ਹੁੰਮ ਹੁਮਾ ਕੇ ਸੰਗਤਾਂ ਇੱਥੇ ਆਉਂਦੀਆਂ ਨੇ, ਪਾਠ ਕਰਦੀਆਂ ਨੇ ਤੇ ਜੋ ਵੀ ਉਹਨਾਂ ਦੀਆਂ ਆਸਾਂ ਮੁਰਾਦਾਂ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸਾਡੀ ਹਰ ਇੱਕ ਮਨੋਕਾਮਨਾ ਜੋ ਇਸ ਗੁਰਦੁਆਰੇ ਵਿੱਚ ਪੂਰੀ ਹੁੰਦੀ ਹੈ। ਕਾਰ ਸੇਵਾ ਵਾਲਿਆਂ ਵੱਲੋਂ ਵੀ ਇਸ ਗੁਰਦੁਆਰੇ ਦਾ ਨਿਰਮਾਣ ਜੋ ਸ਼ੁਰੂ ਹੋ ਚੁੱਕਿਆ ਹੈ।
ਭਗਤ ਪਾਏ ਤਰੀਐ। ਸੇਵਾ ਕਰਤ ਹੋਏ ਨਿਹਕਾਮੀ।
ਤਿਸ ਕੋ ਹੋਤ ਨ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੇ।
ਨਾਨਕ ਸੋ ਜਨ
ਵੀਸ ਬਿਸਰੇ ਗੁਰ ਕਾ ਮਨ ਮਾਨੈ।
ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸੋ ਸਤਿਗੁਰ ਜਿਸ ਲਿਖੇ ਹਰਿ ਨਾਉ।
ਅਨੇਕ ਵਾਰ ਗੁਰ ਕੋ ਬਲ ਜਾਉ।
ਸਰਬ ਨਿਧਾਨ ਜੀ ਕਾ ਦਾਤਾ।
ਆਪ ਹੈ ਪਾਰ ਬ੍ਰਹਮ ਰਾਤਾ।
ਪਾਰ ਬ੍ਰਹਮ ਮੈਂ ਜਨ ਜਨ ਮਾਇ ਪਾਰ ਬ੍ਰਹਮ।
ਏਕ ਆਪ ਨਹੀਂ ਕਛ ਭਰਮ।
ਸਹਿ ਸਿਆਣਪ ਲਿਆ ਨ ਜਾਈਐ।
ਨਾਨਕ ਐਸਾ ਗੁਰ ਵਡਭਾਗੀ ਪਾਈਐ।
ਸਫਲ ਦਰਸ਼ਨ ਪੇਖਤ ਪੁਨੀਤ।
ਪਰਸਾ ਚਰਨ ਤਤ ਨਿਰਮਲ ਰੀਤ।
ਭੇਟਤ ਸੰਗ ਰਾਮ ਗੁਣ ਗਰਵੈ।
ਪਾਰ ਬ੍ਰਹਮ ਕੀ ਦਰਗਹਿ ਗਵੈ।
ਸੁਣ ਕਰ ਬਚਨ ਕਰਨ ਆਗਾਜੈ।
ਮਨ ਸੰਤੋਖ।
ਹਾਂਜੀ, ਖਾਲਸਾ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਸੇਜ ਇਹ ਜੀ, ਮੇਰੇ ਸਿਸਟਰ ਸੀ ਬਿਮਾਰ, 40 ਸਾਲਾਂ ਤੋਂ ਬਿਮਾਰ ਸੀਗੇ, ਕਿਤੋਂ ਇਲਾਜ ਨਹੀਂ, ਬੜਾ ਇਲਾਜ ਕਰਾਇਆ ਉਹਨਾਂ ਦਾ ਜੀ। ਇੱਥੇ ਇੱਕ ਦੋ ਵਾਰ ਹੀ ਆਈ, ਪਹਿਲੀ ਵਾਰੀ ਸੈੱਟ ਹੋ ਗਈ, ਇੱਕਦਮ ਸਹੀ ਹੋ ਗਏ ਜੀ ਬਿਲਕੁਲ। ਮਹਾਰਾਜ ਦੀ ਇੰਨੀ ਕਿਰਪਾ ਹੋਈ ਹੈ ਨਾ ਸੱਚੇ ਪਾਤਸ਼ਾਹ ਦੀ, ਬਹੁਤ ਜ਼ਿਆਦੀ ਐ ਸਹੀ ਹੈ ਹੁਣ, ਕਿਤੇ ਵੀ ਕੋਈ ਦੁੱਖ ਤਕਲੀਫ ਕੁਛ ਨਹੀਂ ਰਿਹਾ ਜੀ ਉਹਨਾਂ ਨੂੰ। ਬਹੁਤ ਡਾਕਟਰਾਂ ਦਾ ਬਹੁਤ ਇਲਾਜ ਕਰਾਇਆ, ਹੋਰ ਬਹੁਤ ਗੁਰਦੁਆਰਿਆਂ 'ਚ ਵੀ ਹੋਰ ਬਹੁਤ ਗਏ, ਬਹੁਤ ਜਗ੍ਹਾ ਗਏ ਜੀ, ਕਿਤੋਂ ਇਲਾਜ ਨਹੀਂ ਹੋਇਆ ਗਾ ਜੀ। ਤੇ ਇੱਥੇ ਮਹਾਰਾਜ ਦੇ ਇਹੀ ਕਿਰਪਾ ਹੋਈ, ਪਹਿਲੀ ਵਾਰ ਆਉਣ ਸਾਰ ਹੀ ਮਹਾਰਾਜ ਸੱਚੇ ਪਾਤਸ਼ਾਹ ਖੈਰ ਪਾਤੀ। ਇੱਥੇ ਪਾਤੜਾਂ ਤੋਂ ਹੀ ਹੈ ਲੋਕਲ, ਭਜਨ ਸਿੰਘ ਆ, ਤੇ ਮੇਰੀ ਭੈਣ ਸਿਸਟਰ ਰਹਿੰਦੀ ਜਲੰਧਰ ਤੋਂ ਆਈ ਸੀਗੀ ਉਹ। ਸਪੈਸ਼ਲ ਆਉਂਦੇ ਸੀ। ਹਾਂ ਜੀ, ਹਾਂ ਜੀ। ਉਹ ਤਾਂ ਸਾਨੂੰ ਮਿਲਣ ਆਏ ਸੀਗੇ, ਅਸੀਂ ਗਾਂਹ ਇੱਥੇ ਲੈ ਕੇ ਆ ਗਏ ਉਹਨਾਂ ਨੂੰ, ਤੇ ਇੱਥੇ ਆਏ ਤੇ ਇੱਥੇ ਬਾਬੇ ਦੀ ਕਿਰਪਾ, ਅਪਾਰ ਕਿਰਪਾ ਹੋ ਗਈ ਜੀ ਮਹਾਰਾਜ ਦੀ।
ਸੁਣਿਆ ਵੀ ਜਾਂਦਾ ਵੀ ਜਿਹੜਾ ਵੀ ਆਪਣੀ ਅਰਦਾਸ, ਬੇਨਤੀ ਜਾਂ ਮਨੋਕਾਮਨਾ ਲੈ ਕੇ ਆਉਂਦਾ, ਉਹ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜੀ, ਪੂਰੀਆਂ ਪੂਰੀਆਂ, ਦਿਲੋਂ ਮਨੋਂ ਤਨੋਂ ਆਓ ਤੁਸੀਂ, ਬਿਲਕੁਲ ਪੂਰੀਆਂ ਹੁੰਦੀਆਂ, ਮਹਾਰਾਜ ਦੀ ਕਿਰਪਾ ਹੁੰਦੀ, ਪੂਰੀ ਹੁੰਦੀ ਆ ਜੀ। ਹਾਂ।
ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਇੱਥੇ ਸਾਨੂੰ ਤਾਂ ਹੁਣ ਜਿਸ ਤਰ੍ਹਾਂ ਸਾਲ ਕੁ ਵਾਂਗੂ ਹੋ ਗਿਆ ਜੀ ਪੂਰਾ। ਹਾਂ ਜੀ, ਹਾਂ ਜੀ।
ਤੁਹਾਡੀ ਸਿਸਟਰ ਬਿਲਕੁਲ ਠੀਕ ਹੈ, ਤੰਦਰੁਸਤ ਹੈ?
ਸਹੀ ਹੈ ਬਿਲਕੁਲ, ਸਾਰਾ ਪਰਿਵਾਰ ਹੀ ਸਹੀ। ਮੁੰਡੇ ਬਾਹਰ ਗਏ ਸੀ, ਉਹ ਵੀ ਢਿੱਲੇ ਰਹਿੰਦੇ ਸੀਗੇ, ਜਿੱਦਣ ਦੇ ਇੱਥੇ ਉਹ ਵੀ ਸੈੱਟ ਆ, ਬਿਲਕੁਲ ਸਹੀ ਹੈ, ਮੁੰਡੇ ਵੀ ਸਹੀ ਹੈ, ਕੰਮ ਵੀ ਵਧੀਆ ਮਿਲ ਰਿਹਾ।
ਦਵਾਈਆਂ ਖਾਂਦੇ ਨੇ ਉਹ?
ਕੁਛ ਨਹੀਂ, ਕੁਛ ਨਹੀਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਜੀ। ਬਹੁਤ ਵਧੀਆ ਕਿਰਪਾ ਮਹਾਰਾਜ ਦੀ ਹੋ ਗਈ, ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦੀ। ਹਾਂ ਜੀ, ਹਾਂ ਜੀ।
ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਓ ਇੱਥੇ ਗੁਰਦੁਆਰੇ ਆਓ, ਮਹਾਰਾਜ ਦੇ ਇੱਥੇ ਕਿਰਪਾ ਹੁੰਦੀ ਹੈ, ਹੈਂ, ਕੋਈ ਬਿਮਾਰ ਦੁੱਖ ਤਕਲੀਫ ਹੋਵੇ ਆ ਕੇ ਇੱਥੇ ਫਰਿਆਦ ਕਰੋ, ਸਹੀ ਹੁੰਦਾ ਮਹਾਰਾਜ ਕਰਦੇ, ਸਭ ਨੂੰ ਕਰਦੇ ਜੀ। ਹਾਂਜੀ।
ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮਨਦੀਪ ਕੌਰ ਹੈ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਹਾਂਜੀ।
ਬੇਟਾ, ਤੁਸੀਂ ਹਰ ਸੰਡੇ ਇੱਥੇ ਗੁਰਦੁਆਰੇ ਬਾਬਾ ਦੀਪ ਸਿੰਘ ਜੀ ਦੇ ਆਉਂਦੇ ਹੋ?
ਹਾਂਜੀ, ਅਸੀਂ ਹਰ ਸੰਡੇ 12 ਵਜੇ ਘਰੋਂ ਨਿਕਲ ਆਉਂਦੇ ਹਾਂ। ਇੱਥੇ 4 ਵਜੇ ਤੱਕ ਆ ਕੇ ਅਸੀਂ ਪਾਠ ਕਰਨੇ ਹਾਂ। ਪੰਜ ਜਪੁਜੀ ਸਾਹਿਬ ਦੇ ਪਾਠ ਹੁੰਦੇ ਨੇ, ਦੋ ਚੌਪਈ ਸਾਹਿਬ ਦੇ ਪਾਠ ਹੁੰਦੇ ਨੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ।
ਤੇ ਤੁਸੀਂ ਆ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਅਸੀਂ ਹੋਰ ਵੀ ਸੰਗਤਾਂ ਨੂੰ ਕਹਿੰਦੇ ਹਾਂ, ਇੱਥੇ ਹਰ ਸੰਡੇ ਅਰਦਾਸਾਂ ਹੁੰਦੀਆਂ ਨੇ। ਜਿਹੜਾ ਵੀ ਇੱਥੇ ਅਰਦਾਸਾਂ ਕਰਦਾ, ਉਹਨਾਂ ਦੀ ਅਰਦਾਸਾਂ ਕਬੂਲ ਹੁੰਦੀਆਂ ਨੇ। ਇੱਥੇ ਵੱਧ ਤੋਂ ਵੱਧ ਆਓ, ਸੇਵਾ ਕਰੋ।
ਕੀ ਨਾਂ ਹੈ ਜੀ ਆਪਣਾ?
ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਹਰਜਿੰਦਰ ਸਿੰਘ ਹੈ ਜੀ।
ਠੀਕ ਹੈ, ਅੱਜ ਆਪਣੇ ਗੁਰਦੁਆਰਾ ਸਾਹਿਬ ਵਿਖੇ ਮਤਲਬ ਲੜੀਵਾਰ ਪਾਠ ਵੀ ਹੋ ਰਿਹਾ ਹੈ ਤੇ ਇਹਦਾ ਨਿਰਮਾਣ ਵੀ ਹੋ ਰਿਹਾ ਹੋਣ ਜਾ ਰਿਹਾ ਕਿ ਕਾਰ ਸੇਵਾ ਵਾਲਿਆਂ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਸੰਗਤਾਂ ਵੱਧ ਤੋਂ ਵੱਧ?
ਹਾਂਜੀ, ਪੰਥ ਬਾਬਾ ਰਤਨ ਸਿੰਘ ਜੀ, ਹਰਬੰਸ ਸਿੰਘ ਜੀ ਦਿੱਲੀ ਵਾਲੇ, ਜਿਹੜੇ ਕਿ ਆਪਣੇ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਹੁੰਦਾ ਜੀ। ਇੱਥੇ ਹਰ ਐਤਵਾਰ ਚੁਪਹਿਰਾ ਸਾਹਿਬ ਲੱਗਦਾ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਉਹਨਾਂ ਦੇ ਦੁੱਖ, ਉਹਨਾਂ ਦੇ ਜਿਹੜੀ ਬਿਮਾਰੀ ਹੈ ਜੀ, ਕੱਟੀ ਜਾਂਦੀ ਹੈ ਇੱਥੇ। ਬਹੁਤ ਵਧੀਆ ਜੀ ਤਰੀਕੇ ਨਾਲ ਇੱਥੇ ਚੁਪਹਿਰਾ ਸਾਹਿਬ ਭਰਦਾ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ।
ਤੁਸੀਂ ਲੋਕਾਂ ਨੂੰ ਕੀ ਕਹੋਗੇ ਵੀ ਸੰਗਤਾਂ ਇੱਥੋਂ ਵੱਧ ਤੋਂ ਵੱਧ ਜੁੜਨ ਜਾਂ ਕਿਵੇਂ?
ਹਾਂਜੀ, ਸੰਗਤਾਂ ਜੀ ਵੱਧ ਤੋਂ ਵੱਧ ਆਉਣ ਜੀ ਇੱਥੇ ਆਪਣੇ ਦੁਤਾਲ। ਮੇਰਾ ਜੀ, ਮੈਂ ਮਿਸਤਰੀ ਹਾਂ ਜੀ, ਲੱਕੜ ਦਾ ਕੰਮ ਕਰਦਾ ਜੀ।
ਠੀਕ ਹੈ, ਤੁਸੀਂ ਵੀ ਇੱਥੇ ਆਪਣਾ ਯੋਗਦਾਨ ਪਾਇਆ ਗੁਰਦੁਆਰੇ?
ਹਾਂ ਜੀ ਹਾਂ, ਗੁਰਦੁਆਰੇ 'ਚ ਜੀ ਆਪਣੇ ਸੇਵਾ ਕਰ ਰਹੇ ਹਾਂ ਜੀ, ਸੇਵਾ ਨਿਭਾ ਰਹੇ ਹਾਂ ਜੀ ਗੁਰਦੁਆਰੇ 'ਚ।
ਧੰਨਵਾਦ ਜੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਮੁਖ ਪਰਸੋਂ ਖਸਮੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਕੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂਗੇ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੁ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਟਾਈਮ ਪਹੁੰਚੇ ਹਾਂ ਪਿੰਡ ਦੁਤਾਲ, ਜਿੱਥੇ ਕਿ ਬਾਬਾ ਦੀਪ ਸਿੰਘ ਜੀ ਦਾ ਜੋ ਗੁਰਦੁਆਰਾ ਸਾਹਿਬ ਹੈ, ਇੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਜੋ ਹੋਣ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਹੈ ਜੀ ਭਾਈ ਰਛਪਾਲ ਸਿੰਘ। ਤੇ
ਇਹ ਗੁਰਦੁਆਰਾ ਸਾਹਿਬ ਇੱਥੇ ਮਤਲਬ ਹਰ ਐਤਵਾਰ ਨੂੰ ਪਾਠ ਹੁੰਦਾ ਹੈ ਤੇ ਇਹ ਇਤਿਹਾਸਿਕ ਗੁਰਦੁਆਰਾ ਇਹਨੂੰ ਕੀ ਕਿਹਾ ਜਾਂਦਾ ਹੈ ਬਾਬਾ ਦੀਪ ਸਿੰਘ ਜੀ ਨੂੰ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕੁਛ ਟਿੱਪਣੀ ਦਿਓ, ਦੱਸੋ।
ਇਹ ਜੋ ਗੁਰਦੁਆਰਾ ਸਾਹਿਬ ਹੈ ਜੀ, ਇਹ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਬਣਾਇਆ ਗਿਆ ਹੈ। ਇਹਦੀ ਸ਼ੁਰੂਆਤ ਹੋਈ ਹੈ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਇਹ ਸਥਾਨ ਪ੍ਰਗਟ ਕੀਤਾ ਗਿਆ ਹੈ ਜੀ। ਇੱਥੇ ਹੁਣ ਲਗਾਤਾਰ ਨਿਰੰਤਰ 24 ਘੰਟੇ ਜੋਤ ਜਗਦੀ ਹੈ ਹਰ ਸਮੇਂ ਜੀ। ਗੁਰਬਾਣੀ ਦੇ ਪਾਠ ਹੁੰਦੇ ਨੇ ਇੱਥੇ ਜੀ। ਹਰ ਐਤਵਾਰ ਚੌਪਹਿਰਾ ਸਾਹਿਬ ਦੇ ਸਮਾਗਮ ਹੁੰਦੇ ਨੇ ਜੀ ਇੱਥੇ। ਤੇ
ਲੋਕਾਂ ਦਾ ਕਹਿਣਾ ਇਹ ਵੀ ਹੈ ਵੀ ਜੋ ਵੀ ਇੱਥੇ ਅਰਦਾਸ ਬੇਨਤੀ ਦਿਲੋਂ ਕਰਦਾ ਸੱਚੇ ਮਨ ਨਾਲ, ਵੀ ਉਹਦੀ ਅਰਦਾਸ ਬੇਨਤੀ ਉਹ ਪੂਰੀ ਹੁੰਦੀ ਹੈ ਇੱਥੇ।
ਇਹ ਗੱਲ ਬਿਲਕੁਲ ਸਹੀ ਹੈ ਜੀ। ਜੋ ਗੁਰੂ ਘਰ ਆ ਕੇ ਕੋਈ ਵੀ ਸੱਚੇ ਮਨ ਨਾਲ ਸੇਵਾ ਕਰੇਗਾ ਜਾਂ ਗੁਰਬਾਣੀ ਪੜ੍ਹ ਕੇ ਅਰਦਾਸ ਕਰੇਗਾ, ਗੁਰੂ ਸਾਹਿਬ ਉਹਨਾਂ ਦੀ ਝੋਲੀਆਂ ਜ਼ਰੂਰ ਭਰਨਗੇ। ਜੋ ਇਹ ਅਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਇਸ ਅਸਥਾਨ 'ਤੇ ਮੇਰੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਦਿਮਾਗ 'ਚ ਯਾਦ ਵੀ ਹਨ, ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਨੇ। ਸੱਚੇ ਮਨੋਂ ਕੋਈ ਵੀ ਅਰਦਾਸ ਕਰੇਗਾ, ਉਹਨਾਂ ਦੀ ਅਰਦਾਸ ਪੂਰੀ ਹੋਏਗੀ। ਹਰ ਐਤਵਾਰ ਚੌਪਹਿਰਾ ਸਾਹਿਬ ਦੇ ਸਮਾਗਮ ਹੁੰਦੇ ਨੇ, ਜਿਸ 'ਚ ਸੰਗਤਾਂ ਸੰਗਤੀ ਰੂਪ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ ਜੀ। ਉਸ ਤੋਂ ਬਾਅਦ ਗੁਰੂ ਕੇ ਲੰਗਰ 24 ਘੰਟੇ ਚੱਲਦੇ ਨੇ ਜੀ। ਕੋਈ ਰਾਤ ਦਿਨ ਕਿਸੇ ਵੀ ਸਮੇਂ ਆਏ ਜੀ, ਹਰ ਸਮੇਂ ਲੰਗਰ ਵੀ ਮਿਲਦੇ ਨੇ ਸੰਗਤਾਂ ਨੂੰ ਜੀ। ਹਾਂਜੀ।